ਅੰਗਦ ਦੇਵ ਜੀ ਨੂੰ ਪ੍ਰਗਟ ਕਰਨ ਲਈ ਉਹਨਾਂ ਨੇ ਸ੍ਰੇਸ਼ਟ ਜਸ ਉਚਾਰਿਆ। ਆਨੰਦ ਕੰਦ ਰੂਪ ਹੋ, ਰਾਜਿਆਂ ਦੇ ਵੱਡੇ ਰਾਜਾ ਹੋ। ਤੁਹਾਡਾ ਨਾ ਆਦ ਹੈ ਨਾ ਅੰਤ ਹੈ, ਆਪ ਦੇ ਬਰਾਬਰ ਕੋਈ ਨਹੀਂ ਹੈ। ਆਪ ਆਪਣੇ ਸੇਵਕਾਂ ਦੇ ਮੁਕਤੀ ਦਾਤੇ ਹੋ। ਚੰਦ ਤੇ ਸੂਰਜ ਨੂੰ ਪ੍ਰਕਾਸ਼ ਦਿੰਦੇ ਹੋ, ਸਾਰੇ ਸੰਸਾਰ ਨੂੰ ਸ੍ਰੇਸ਼ਟ ਦਾਨ ਦਿੰਦੇ ਹੋ। ਜਗਤ ਉੱਤੇ ਜੋ ਵੀ ਲੋਕ ਖਾਂਦੇ ਪੀਂਦੇ ਹਨ, ਉਹ ਸਭ ਕੁਝ ਤੁਸੀਂ ਹੀ ਦਾਨ ਦਿੰਦੇ ਹੋ। ਆਪ ਜੀ ਦਾ ਚਰਿੱਤਰ ਵਚਿੱਤਰ ਹੈ, ਜੋ ਤੁਹਾਡੇ ਬਾਰੇ ਕਹੇ ਜਾਂ ਸੁਣੇ ਉਹ ਪਵਿੱਤਰ ਹੋ ਜਾਂਦਾ ਹੈ। ਦੇਵਤਿਆਂ ਤੇ ਦੈਂਤਾਂ ਦੇ ਤੁਸੀਂ ਨਾਥ ਹੋ ਤੇ ਸਾਰੇ ਹੀ ਤੁਹਾਨੂੰ ਮੱਥਾ ਟੇਕਦੇ ਹਨ। ਤੁਸੀਂ ਅਜਨਮ ਹੋ ਤੇ ਮਾਇਆ ਤੋਂ ਰਹਿਤ ਹੋ, ਸਦਾ ਹੀ ਸੁਤੇ ਸਿੱਧ ਸਰੂਪ ਹੋ। ਤੁਸੀਂ ਪਰੰਪਰਾ ਤੋਂ ਈਸ਼ਵਰ ਨਾਲੋਂ ਵੱਡੇ ਹੋ। ਹੇ ਧਰਤੀ ਦੇ ਧਾਰਨ ਵਾਲੇ ਸਤਿਗੁਰ ਜੀ, ਆਪ ਜੀ ਨੂੰ ਨਮਸਕਾਰ ਹੋਵੇ। ਤੁਹਾਡੀ ਉਪਮਾ ਕਹੀ ਨਹੀਂ ਜਾ ਸਕਦੀ। ਤੁਸੀਂ ਸਦਾ ਪ੍ਰੇਮ ਦੇ ਅਧੀਨ ਰਹਿੰਦੇ ਹੋ, ਸਦਾ ਨੇਮ ਨੂੰ ਨਿਭਾਉਣ ਵਾਲੇ ਹੋ। ਜਿਵੇਂ ਸੋਨੇ ਨੂੰ ਗਰਮ ਕਰਕੇ ਸ਼ੁੱਧ ਕੀਤਾ ਜਾਂਦਾ ਏ, ਉਸੇ ਤਰ੍ਹਾਂ ਹੀ ਸਦਾ ਸ੍ਰੇਸ਼ਟ ਕੁਸ਼ਲ ਮੰਗਲ ਦਾ ਦਾਨ ਤੁਸੀਂ ਦਿੰਦੇ ਹੋ। ਹੇ ਸਤਿਗੁਰ ਜੀ, ਆਪ ਜੀ ਕਿਉਂ ਹੁਣ ਅੰਤਰ ਧਿਆਨ ਹੋ ਗਏ ਹੋ? ਲੋਕਾਂ ਦੀ ਤੁਹਾਡੇ ਬਾਰੇ ਸ਼ੰਕਾ ਕਰਨੀ ਉਚਿਤ ਨਹੀਂ ਆ। ਆਪਣੇ ਦਰਸ਼ਨ ਦੇ ਕੇ ਸਾਡੇ ਤੇ ਕਿਰਪਾ ਕਰੋ। ਜਿਵੇਂ ਜਗਤ ਦੀ ਪਹਿਲਾਂ ਹੀ ਰੀਤ ਚੱਲੀ ਆ ਰਹੀ ਏ, ਜੋ ਪਹਿਲਾਂ ਕਰਦੇ ਰਹੇ ਹੋ ਉਸੇ ਤਰ੍ਹਾਂ ਹੀ ਹੁਣ ਕਰੋ ਤੇ ਉਸ ਤੋਂ ਉਲਟ ਨਾ ਕਰੋ। ਮਹਾਰਾਜ ਜੀ, ਇਹ ਸਰੀਰ ਤਿਆਗ ਕੇ ਧਰਮ ਧਾਮ ਸੱਚਖੰਡ ਵਿੱਚ ਜਾਓ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਅਜਿਹੀ ਬੇਨਤੀ ਸੁਣ ਕੇ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਨ ਪ੍ਰੇਮ ਨਾਲ ਭਰ ਗਏ ਤੇ ਉਸੇ ਵੇਲੇ ਸਿੰਘਾਸਨ ਤੇ ਆ ਕੇ ਬੈਠ ਗਏ। ਇਸ ਤਰ੍ਹਾਂ ਸਾਰੇ ਦੇਖ ਕੇ ਬੜੇ ਪ੍ਰਸੰਨ ਹੋਏ। ਜੈ ਜੈ ਸ਼ਬਦ ਦਾ ਉਚਾਰਨ ਕਰਕੇ ਸਾਰੇ ਭੱਜ ਭੱਜ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਏ। ਸੋ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਬਾਹਰਲੀ ਕਿਰਿਆ ਕੀਤੀ ਤੇ ਉਸ ਤੋਂ ਬਾਅਦ ਸੱਚਖੰਡ ਨੂੰ ਧਿਆਨਾ ਕੀਤਾ ਏ। ਪਿਆਰੀ ਸਾਧ ਸੰਗਤ ਜੀ, ਇਹ ਸਾਰਾ ਪ੍ਰਸੰਗ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਗਿਆ ਏ, ਜਿਹੜਾ ਕਿ ਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।